ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਨਿਕਰਾਤਮਿਕ ਅਤੇ ਸਕਰਾਤਮਿਕ ਵਿਚਾਰਾਂ ਦੀ ਪਹਿਚਾਣ ਕਿਵੇਂ ਕਰੀਏ। ਸੋ ਦੋਸਤੋ, ਅਸੀਂ ਹਰ ਰੋਜ਼ ਬਹੁਤ ਕੁਝ ਚੰਗਾ ਮਾੜਾ ਵੇਖਦੇ ਹਾਂ, ਸੁਣਦੇ ਹਾਂ, ਬਹੁਤ ਕੁਝ ਅਸੀਂ ਚੰਗਾ ਮਾੜਾ ਬੋਲਦੇ ਵੀ ਹਾਂ। ਸਾਡਾ ਮਨ ਹਰ ਵਕਤ ਕੁਝ ਨਾ ਕੁਝ ਸੋਚਦਾ ਰਹਿੰਦਾ ਹੈ, ਪਰ ਸਾਨੂੰ ਖੁਦ ਨੂੰ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਕੀ ਸੋਚ ਰਹੇ ਹਾਂ। ਸਾਡਾ ਮਨ 24 ਘੰਟੇ ਆਪਣੇ ਸੋਚਾਂ ਦੇ ਘੋੜੇ ਦੌੜਾਉਂਦਾ ਰਹਿੰਦਾ ਤੇ ਇਹ ਰੁਕਦੇ ਨਹੀਂ। ਸੋ ਇਹਨਾਂ ਸੋਚਾਂ ਦੇ ਘੋੜਿਆਂ ਦੇ ਵਿੱਚ, ਇਹਨਾਂ ਸੋਚਾਂ ਦੇ ਵਿੱਚ ਅਸੀਂ ਇਹ ਵੀ ਨਹੀਂ ਪਹਿਚਾਣ ਪਾਉਂਦੇ ਅਸੀਂ ਕੀ ਚੰਗਾ ਸੋਚ ਰਹੇ ਹਾਂ ਤੇ ਕੀ ਮਾੜਾ ਸੋਚ ਰਹੇ ਹਾਂ। ਸਾਨੂੰ ਇਹ ਵੀ ਖੁਦ ਨੂੰ ਨਹੀਂ ਪਤਾ ਕਿ ਜਿਹੜੇ ਸਾਡੇ ਵਿਚਾਰ ਹਨ, ਇਹ ਸਾਡੇ ਲਈ ਚੰਗੇ ਹਨ ਜਾਂ ਮਾੜੇ ਹਨ। ਬਸ ਅਸੀਂ ਸੋਚੀ ਜਾ ਰਹੇ ਹਾਂ ਤੇ ਜਿਸ ਦੇ ਨਤੀਜੇ ਸਾਨੂੰ ਬਾਅਦ ਵਿੱਚ ਭੁਗਤਣੇ ਪੈਂਦੇ ਹਨ। ਸੋ ਦੋਸਤੋ, ਸਾਡਾ ਜੋ ਮਨ ਹੈ, ਇਹ ਇੱਕ ਬਹੁਤ ਹੀ ਜਟਿਲ ਉਪਕਰਨ ਹੈ, ਜਿਸ ਦੇ ਰਾਹੀਂ ਸਾਡੇ ਵਿਚਾਰ ਇਸ ਬ੍ਰਹਿਮੰਡ ਵਿੱਚ ਜਾਂਦੇ ਹਨ ਤੇ ਇਹ ਬ੍ਰਹਿਮੰਡ ਸਾਡੇ ਵਿਚਾਰਾਂ ਨੂੰ ਪੂਰਾ ਕਰਦਾ ਹੈ ਘਟਨਾਵਾਂ ਦੇ ਰੂਪ ਵਿੱਚ। ਸੋ ਇੱਥੇ ਸਾਡੀ ਜ਼ਿੰਦਗੀ ਵਿੱਚ ਅਸੀਂ ਕੀ ਦੇਖਿਆ ਕਿ ਬਹੁਤ ਸਾਰੇ ਐਸੇ ਲੋਕ ਹਨ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਹਨ। ਉਹ ਦੁਖੀ ਕਿਉਂ ਹਨ? ਕਿਉਂਕਿ ਉਹਨਾਂ ਦੇ ਵਿਚਾਰ ਨਿਕਰਾਤਮਿਕ ਹਨ। ਜਿਹੜੇ ਵਿਚਾਰ ਨਿਕਰਾਤਮਿਕ ਹੋਣ ਦੇ ਕਰਕੇ ਉਹ ਦੁੱਖ ਦੇ ਵਿੱਚ ਚਲੇ ਜਾਂਦੇ ਹਨ। ਸੋ ਬਹੁਤੇ ਲੋਕਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹ ਨਿਕਰਾਤਮਿਕ ਸੋਚ ਰਹੇ ਹਨ। ਉਹਨਾਂ ਨੂੰ ਨਿਕਰਾਤਮਿਕ ਤੇ ਸਕਰਾਤਮਿਕ, ਮਤਲਬ ਕਿ ਨੈਗੇਟਿਵ ਅਤੇ ਪੋਜ਼ੀਟਿਵ ਵਿਚਾਰਾਂ ਦਾ ਪਤਾ ਹੀ ਨਹੀਂ ਕੀ ਨੈਗੇਟਿਵ ਵਿਚਾਰ ਹਨ, ਕੀ ਪੋਜ਼ੀਟਿਵ ਵਿਚਾਰ ਹਨ। ਬਸ ਉਹ ਸੋਚੀ ਜਾ ਰਹੇ ਹਨ, ਜਿਸ ਦੀ ਵਜ੍ਹਾ ਦੇ ਕਰਕੇ ਉਹਨਾਂ ਨੂੰ ਜ਼ਿੰਦਗੀ ਵਿੱਚ ਬਹੁਤ ਸਾਰੇ ਦੁੱਖਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਅਸੀਂ ਨੈਗੇਟਿਵ ਵਿਚਾਰਾਂ ਦੀ ਪਹਿਚਾਣ ਕਿਵੇਂ ਕਰਨੀ ਹੈ? ਸੋ ਸਾਡਾ ਜਿਹੜਾ ਮਨ ਹੈ, ਇਹ ਨਕਾਰਾਤਮਿਕ ਵਿਚਾਰਾਂ ਤੇ ਬਹੁਤ ਜਲਦੀ ਆਪਣੀ ਪ੍ਰਕਿਰਿਆ ਦਿੰਦਾ ਹੈ, ਆਪਣੇ ਆਪ ਨੂੰ ਐਕਟਿਵ ਕਰ ਲੈਂਦਾ ਹੈ। ਜਦੋਂ ਸਾਡੇ ਮਨ ਦੇ ਵਿੱਚ ਕੋਈ ਬਹੁਤ ਹੀ ਜ਼ਿਆਦਾ ਹਾਰਡ ਟਾਈਪ, ਬਹੁਤ ਜ਼ਿਆਦਾ ਮਜ਼ਬੂਤ ਨੈਗੇਟਿਵ ਵਿਚਾਰ ਆਉਂਦਾ ਹੈ, ਤਾਂ ਸਾਡੇ ਪੇਟ ਦੇ ਵਿੱਚ ਉਸ ਦੇ ਵਿਚਾਰ ਪ੍ਰਤੀ ਸੋਚ ਕੇ ਗੜਬੜ ਹੋਣੀ ਸ਼ੁਰੂ ਹੋ ਜਾਂਦੀ, ਪੇਟ ਵਿੱਚ ਕੋਈ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ, ਸਿਰ ਨੂੰ ਘੇਰ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ, ਅੱਖਾਂ ਦੇ ਉੱਤੇ ਹਨੇਰਾ ਆਉਣਾ ਸ਼ੁਰੂ ਹੋ ਜਾਂਦਾ ਹੈ। ਕਾਰਨ ਕੀ ਹੈ? ਸਾਡੇ ਮਨ ਦਾ ਜੋ ਸਿਸਟਮ ਹੈ, ਸਾਡਾ ਜੋ ਇਮਿਊਨਿਟੀ ਸਿਸਟਮ ਹੈ, ਉਹ ਨਕਾਰਾਤਮਿਕ ਵਿਚਾਰ ਨੂੰ ਆਪਣੇ ਅੰਦਰ ਜਗ੍ਹਾ ਨਹੀਂ ਦੇ ਪਾ ਰਿਹਾ ਹੁੰਦਾ, ਆਪਣੇ ਅੰਦਰ ਐਡਜਸਟ ਨਹੀਂ ਹੋਣ ਦੇ ਰਿਹਾ ਹੁੰਦਾ, ਜਿਸ ਦੀ ਵਜ੍ਹਾ ਕਰਕੇ ਸਾਡੀ ਬਾਡੀ ਦਾ ਸਿਸਟਮ ਹਿੱਲ ਜਾਂਦਾ ਹੈ। ਸਾਡੇ ਵਿੱਚ ਸਾਨੂੰ ਹਾਈ ਬਲੱਡ ਪ੍ਰੈਸ਼ਰ ਜਾਂ ਲੋ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੋ ਜਾਂਦੀ ਹੈ ਜਾਂ ਸਟ੍ਰੈਸ ਵਿੱਚ ਚਲੇ ਜਾਂਦੇ ਹਾਂ, ਕਿਉਂਕਿ ਸਾਡਾ ਜਿਹੜਾ ਸਰੀਰ ਹੈ, ਇਹ ਸਕਾਰਾਤਮਿਕ ਊਰਜਾ ਦਾ ਬਣਿਆ ਹੋਇਆ ਹੈ, ਬ੍ਰਹਿਮੰਡ ਦੀ ਊਰਜਾ ਦਾ ਬਣਿਆ ਹੋਇਆ, ਬ੍ਰਹਿਮੰਡ ਦੇ ਤੱਤਾਂ ਦਾ ਬਣਿਆ ਹੋਇਆ ਹੈ। ਸੋ ਜਦੋਂ ਅਸੀਂ ਇਸ ਦੇ ਵਿੱਚ ਕੋਈ ਨਕਾਰਾਤਮਿਕ ਚੀਜ਼ ਪਾਉਂਦੇ ਹਾਂ ਤਾਂ ਇਹ ਬਿਮਾਰ ਰਹਿਣ ਲੱਗ ਜਾਂਦਾ ਹੈ, ਇਹ ਚਿੰਤਾ ਦੇ ਵਿੱਚ ਰਹਿਣ ਲੱਗ ਜਾਂਦਾ ਹੈ, ਸਮੇਂ ਤੋਂ ਪਹਿਲਾਂ ਬੁੱਢਾ ਹੋਣ ਲੱਗ ਜਾਂਦਾ ਹੈ। ਸੋ ਸਾਡਾ ਜੋ ਸਰੀਰ ਹੈ, ਇਹ ਨਕਾਰਾਤਮਿਕ ਵਿਚਾਰਾਂ ਨੂੰ ਆਪਣੇ ਅੰਦਰ ਗ੍ਰਹਿਣ ਤਾਂ ਕਰ ਲੈਂਦਾ ਹੈ, ਪਰ ਉਹ ਉਹਨਾਂ ਨੂੰ ਸੰਭਾਲ ਨਹੀਂ ਪਾਉਂਦਾ।
ਹੁਣ ਇੱਥੇ ਵਿਸ਼ਾ ਇਹ ਆਉਂਦਾ ਕਿ ਨਿਕਰਾਤਮਿਕ ਵਿਚਾਰਾਂ ਦੀ ਅਸੀਂ ਪਹਿਚਾਣ ਕਿਵੇਂ ਕਰੀਏ। ਸੋ ਦੋਸਤੋ, ਅਸੀਂ ਜਦੋਂ ਵੀ ਸੋਚਦੇ ਹਾਂ, ਸਭ ਤੋਂ ਪਹਿਲਾਂ ਇਹ ਆਪਣੇ ਵਿਚਾਰਾਂ ਨੂੰ ਫਿਲਟਰ ਕਰੋ। ਤੁਸੀਂ ਆਪਣੀ ਜ਼ਿੰਦਗੀ ਵਿੱਚ ਕੀ ਚਾਹੁੰਦੇ ਹੋ ਤੇ ਕੀ ਨਹੀਂ ਚਾਹੁੰਦੇ, ਆਪਣੇ ਵਿਚਾਰਾਂ ਨੂੰ ਫਿਲਟਰ ਕਰਨਾ ਸਿੱਖ ਲਵੋ। ਜਿਹੜੀ ਚੀਜ਼ ਤੁਸੀਂ ਆਪਣੀ ਜ਼ਿੰਦਗੀ 'ਚ ਚਾਹੁੰਦੇ ਹੋ, ਉਸ ਨੂੰ ਅੱਡ ਕਰ ਲਵੋ ਅਤੇ ਜਿਹੜੀ ਚੀਜ਼ ਨੂੰ ਤੁਸੀਂ ਆਪਣੀ ਜ਼ਿੰਦਗੀ 'ਚ ਨਹੀਂ ਚਾਹੁੰਦੇ, ਉਸ ਨੂੰ ਆਪਣੇ ਜੀਵਨ ਵਿੱਚੋਂ ਕੱਢ ਦਿਓ, ਆਪਣੀ ਸੋਚਾਂ 'ਚ ਕੱਢ ਦਿਓ। ਅਸੀਂ ਕੀ ਕਰਦੇ ਹਾਂ? ਅਸੀਂ ਜੋ ਮੂੰਹ ਆਉਂਦਾ ਹੈ ਉਹ ਬੋਲੀ ਜਾਂਦੇ ਹਾਂ, ਜੋ ਸਾਡੇ ਮਨ 'ਚ ਆਉਂਦਾ ਹੈ ਉਹ ਸੋਚੀ ਜਾਂਦੇ ਹਾਂ, ਜੋ ਸਾਡੇ ਸਾਹਮਣੇ ਕੋਈ ਕੁਛ ਆਉਂਦਾ ਸੁਣੀ ਜਾਂਦੇ ਹਾਂ, ਵੇਖੀ ਜਾਂਦੇ ਹਾਂ। ਪਰ ਉਸ ਦੇ ਜਦੋਂ ਨਤੀਜੇ ਸਾਹਮਣੇ ਆਉਂਦੇ ਹਨ, ਉਹ ਨਤੀਜੇ ਬੜੇ ਭਿਆਨਕ ਸਾਹਮਣੇ ਆਉਂਦੇ ਹਨ, ਜਿਸ ਦੀ ਵਜ੍ਹਾ ਕਰਕੇ ਅਸੀਂ ਦੁੱਖ ਵਿੱਚ, ਚਿੰਤਾ ਵਿੱਚ ਚਲੇ ਜਾਂਦੇ ਹਾਂ, ਰੋਗ ਦੇ ਚਲੇ ਜਾਂਦੇ ਹਾਂ। ਸਾਡੇ ਸਮਾਜ ਦੇ ਵਿੱਚ ਅੱਜ ਦਾ ਜੋ ਸਮਾਜ ਹੈ ਉਹ ਬਹੁਤ ਜ਼ਿਆਦਾ ਨਿਕਰਾਤਮਿਕ ਹੋ ਚੁੱਕਿਆ ਹੈ। ਸਾਡੇ ਸਰਾਊਂਡਡ ਜੋ ਐਕਟੀਵਿਟੀਜ਼ ਹਨ ਉਹ ਵੀ ਨੈਗੇਟਿਵ ਹੋ ਚੁੱਕੀਆਂ ਹਨ, ਜਿਸ ਦੀ ਵਜ੍ਹਾ ਕਰਕੇ ਹਰ ਇਨਸਾਨ ਚਿੜਚਿੜਾ ਹੋ ਗਿਆ ਹੈ। ਹੁਣ ਇਹ ਨਿਕਰਾਤਮਿਕ ਵਿਚਾਰ ਕੀ ਹੁੰਦੇ ਹਨ? ਜਿਵੇਂ ਅਸੀਂ ਹਾਸੇ ਨਾਲ ਹੀ ਕਹਿ ਦਿੰਦੇ ਹਾਂ ਮੈਂ ਬਿਮਾਰ ਹੋ ਜਾਣਾ, ਜਾਂ ਝੂਠ ਵੀ ਕਹਿ ਦਿੰਦੇ ਹਾਂ ਮੈਂ ਬਿਮਾਰ ਸੀ ਜਾਂ ਮੇਰੇ ਕੋਲ ਪੈਸੇ ਨਹੀਂ ਸੀਗੇ। ਹੁੰਦਿਆਂ ਹੋਇਆਂ ਵੀ ਅਸੀਂ ਹਰ ਕਿਸੇ ਕੋਈ ਚੰਗੀ ਚੀਜ਼ ਹੁੰਦਿਆਂ ਉਹਦੇ ਪ੍ਰਤੀ ਵੀ ਅਸੀਂ ਨਕਾਰਾਤਮਿਕ ਸੋਚਣਾ ਜਾਂ ਨਕਾਰਾਤਮਿਕ ਬੋਲਣਾ, ਇਹ ਵੀ ਇੱਕ ਨਕਾਰਾਤਮਿਕ ਵਿਚਾਰ ਹੈ। ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ। ਜੇਕਰ ਤੁਹਾਡੇ ਕੋਲੇ ਕੋਈ ਚੰਗੀ ਚੀਜ਼ ਹੈ, ਉਹਦੇ ਪ੍ਰਤੀ ਤੁਸੀਂ ਨਕਾਰਾਤਮਿਕ ਬੋਲਦੇ ਹੋ ਕਿ ਮੇਰੇ ਕੋਲ ਤਾਂ ਖੁਸ਼ੀਆਂ ਨਹੀਂ ਹੈ, ਜੇ ਪਰ ਤੁਸੀਂ ਬਹੁਤ ਖੁਸ਼ ਹੋ ਪਰ ਤੁਸੀਂ ਕਹਿੰਦੇ ਮੈਂ ਖੁਸ਼ ਨਹੀਂ ਹਾਂ, ਉਹ ਵੀ ਇੱਕ ਨਕਾਰਾਤਮਿਕ ਵਿਚਾਰ ਹੈ। ਤੁਸੀਂ ਇੱਕ ਸਮਾਂ ਐਸਾ ਆਵੇਗਾ ਤੁਸੀਂ ਦੁੱਖਾਂ ਵਿੱਚ ਚਲੇ ਜਾਓਗੇ। ਜੇਕਰ ਤੁਹਾਡੇ ਕੋਲ ਪੈਸੇ ਹੈ, ਧਨ ਦੌਲਤ ਹੈ, ਪਰ ਤੁਸੀਂ ਵਾਰ-ਵਾਰ ਆਪਣੇ ਆਪ ਨੂੰ ਗਰੀਬ ਕਹਿੰਦੇ ਹੋ, ਵਾਰ-ਵਾਰ ਆਪਣੇ ਆਪ ਨੂੰ ਮਾੜਾ ਕਹਿੰਦੇ ਹੋ, ਤਾਂ ਇੱਕ ਸਮਾਂ ਐਸਾ ਆਵੇਗਾ ਕਿ ਤੁਸੀਂ ਗਰੀਬੀ ਰੇਖਾ ਦੇ ਵਿੱਚ ਚਲੇ ਜਾਓਗੇ। ਤੁਸੀਂ ਪੈਸੇ ਪੈਸੇ ਤੋਂ ਤਰਸਣਾ ਸ਼ੁਰੂ ਹੋ ਜਾਓਗੇ। ਜੇਕਰ ਤੁਸੀਂ ਤੰਦਰੁਸਤ ਹੋ, ਗੱਲ ਗੱਲ ਤੇ ਇਹੀ ਬਹਾਨਾ ਲਾਉਣੇ, ਮੈਂ ਬਿਮਾਰ ਸੀ, ਮੈਂ ਹਸਪਤਾਲ ਸੀ, ਮੈਂ ਦਵਾਈ ਲੈਣ ਗਿਆ ਸੀ, ਤਾਂ ਤੁਸੀਂ ਇੱਕ ਨਾ ਇੱਕ ਦਿਨ ਬਿਮਾਰ ਹੋ ਜਾਓਗੇ। ਇਹ ਸੱਚਾਈ ਹੈ, ਕਿਉਂਕਿ ਸਾਡੇ ਮਨੁੱਖੀ ਮਨ ਦੀ ਇੱਕ ਆਦਤ ਹੈ, ਅਸੀਂ ਝੂਠ ਬੋਲ ਕੇ ਬਹੁਤ ਖੁਸ਼ ਹੁੰਦੇ ਹਾਂ ਵੀ ਮੈਂ ਕਿਸੇ ਨੂੰ ਝੂਠ ਬੋਲਿਆ ਹੈ ਤੇ ਮੈਂ ਬਹੁਤ ਵੱਡਾ ਕੰਮ ਕੀਤਾ ਹੈ। ਪਰ ਇਹ ਤੁਹਾਡਾ ਝੂਠ ਬੋਲਣਾ ਹੀ ਤੁਹਾਡੇ ਮਨ ਦੇ ਵਿੱਚ ਇੱਕ ਨੈਗੇਟਿਵ ਐਕਟੀਵਿਟੀ ਨੂੰ ਕ੍ਰੀਏਟ ਕਰਦਾ ਹੈ। ਉਹ ਨੈਗੇਟਿਵ ਐਕਟੀਵਿਟੀ ਜਿਹੜੀ ਹੈਗੀ ਉਹ ਫਿਊਚਰ ਵਿੱਚ ਜਾ ਕੇ ਤੁਹਾਡੇ ਲਾਈਫ ਦੀਆਂ ਘਟਨਾਵਾਂ ਬਣਦੀਆਂ ਹਨ। ਜਿਸ ਤਰ੍ਹਾਂ ਦਾ ਤੁਸੀਂ ਸੋਚਦੇ ਹੋ, ਜਿਸ ਤਰ੍ਹਾਂ ਤੁਸੀਂ ਬੋਲਦੇ ਹੋ, ਜਿਸ ਤਰ੍ਹਾਂ ਦੇ ਤੁਹਾਡੇ ਵਿਚਾਰ ਹਨ, ਉਸੇ ਤਰ੍ਹਾਂ ਦਾ ਤੁਹਾਡਾ ਭਵਿੱਖ ਹੋਵੇਗਾ। ਸੋ ਕਦੇ ਵੀ ਬੋਲੋ, ਪੋਜ਼ੀਟਿਵ ਬੋਲੋ, ਸਕਾਰਾਤਮਕ ਬੋਲੋ। ਜਿਹੜੇ ਲੋਕ ਤੁਹਾਡੇ ਨਾਲ ਵਾਰਤਾਲਾਪ ਕਰਦੇ ਹਨ, ਜੇਕਰ ਤੁਸੀਂ ਕੁਝ ਕਰਨ ਜਾਂਦੇ ਹੋ, ਤੁਸੀਂ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੇ ਹੋ, ਪਰ ਬਹੁਤ ਸਾਰੇ ਲੋਕ ਐਸੇ ਹਨ ਜੋ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਦੇ ਹਨ। ਜਦੋਂ ਤੁਸੀਂ ਕੁਝ ਚੰਗਾ ਸੋਚਦੇ ਹੋ, ਚੰਗਾ ਬੋਲਦੇ ਹੋ, ਤਾਂ ਉਹ ਤੁਹਾਨੂੰ ਨੈਗੇਟਿਵ ਫੀਡ ਹੀ ਦਿੰਦੇ ਹਨ। ਮੰਨ ਕੇ ਚਲੋ ਤੁਸੀਂ ਕੋਈ ਡਰਾਈਵਿੰਗ ਸਿੱਖਣੀ ਆ, ਅਗਲਾ ਤੁਹਾਨੂੰ ਨਾਲ ਦਾ ਤੁਹਾਡਾ ਦੋਸਤ ਕਹੇ, ਯਾਰ ਤੂੰ ਕਿਸੇ ਵਿੱਚ ਨਾ ਮਾਰੀ, ਯਾਰ ਐ ਨਾ ਹੋ ਜੇ, ਯਾਰ ਤੇਰੀ ਗੱਡੀ ਨਾ ਖਰਾਬ ਹੋ ਜੇ। ਸੋ ਐਸੇ ਦੋਸਤਾਂ ਤੋਂ ਕੰਨੀ ਕਤਰਾ ਲਿਆ ਕਰੋ ਜਿਹੜੇ ਤੁਹਾਨੂੰ ਗੱਲ ਗੱਲ ਤੇ ਨਕਾਰਾਤਮਿਕ ਫੀਡ ਦਿੰਦੇ ਹਨ, ਨੈਗੇਟਿਵ ਥਾਟ ਦਿੰਦੇ ਹਨ। ਨੈਗੇਟਿਵ ਥਾਟ ਵਾਲੇ ਦੋਸਤਾਂ ਦੇ ਨਾਲ ਮੇਲ ਜੋਲ ਖਤਮ ਕਰ ਦਿਓ, ਘਟਾ ਦਿਓ, ਅਗਰ ਤੁਸੀਂ ਜ਼ਿੰਦਗੀ 'ਚ ਖੁਸ਼ੀਆਂ ਚਾਹੁੰਦੇ ਹੋ।
ਸੋ ਜੇਕਰ ਤੁਹਾਡੀ ਜ਼ਿੰਦਗੀ 'ਚ ਦੁੱਖ ਹਨ, ਤਕਲੀਫਾਂ ਹਨ, ਤਾਂ ਆਪਣੇ ਆਪ ਨੂੰ ਖੁਸ਼ੀਆਂ ਦੇ ਵਿੱਚ ਰੱਖਣ ਲਈ ਖੁਸ਼ੀਆਂ ਦਾ ਪੱਲਾ ਫੜ ਲਵੋ, ਹਾਸਿਆ ਖੇਡਾ ਰੱਖਿਆ ਕਰੋ, ਨੱਚਦੇ ਟੱਪਦੇ ਰਿਹਾ ਕਰੋ, ਉਸ ਪਰਮਾਤਮਾ ਦਾ ਨਾਮ ਲੈਂਦੇ ਰਿਹਾ ਕਰੋ। ਕਿਸੇ ਦਾ ਮਾੜਾ ਨਾ ਕਰੋ, ਪਰ ਆਪਣੇ ਬਾਰੇ ਵੀ ਮਾੜਾ ਨਾ ਸੋਚੋ। ਬਹੁਤ ਸਾਰੇ ਐਸੇ ਲੋਕ ਹਨ ਜਿਹੜੇ ਆਪਣੇ ਬਾਰੇ ਹੀ ਮਾੜਾ ਸੋਚਦੇ ਰਹਿੰਦੇ ਹਨ, ਮੈਂ ਬਿਮਾਰ ਹੋ ਜਾਵਾਂ, ਆਪਦੇ ਆਪ ਨੂੰ ਇੱਕ ਤਰ੍ਹਾਂ ਦੇ ਦੁੱਖ 'ਚ ਰੱਖਣ ਦੀ ਕੋਸ਼ਿਸ਼ ਕਰਦੇ ਹਨ। ਜਦੋਂ ਆਪਣੇ ਆਪ ਨੂੰ ਇੱਕ ਦੁੱਖ ਦੇ 'ਚ ਰੱਖਣ ਦੀ ਕੋਸ਼ਿਸ਼ ਕਰਦੇ ਹਨ, ਉਹਨਾਂ ਜ਼ਿੰਦਗੀ 'ਚ ਵਾਰ-ਵਾਰ ਦੁੱਖ ਆਉਣੇ ਸ਼ੁਰੂ ਹੋ ਜਾਂਦੇ ਹਨ ਤੇ ਉਹ ਦੁਖੀ ਹੁੰਦੇ ਜਾਂਦੇ। ਫਿਰ ਉਹ ਰੱਬ ਨੂੰ ਦੋਸ਼ ਦਿੰਦੇ ਹਨ, ਰੱਬਾ ਤੂੰ ਸਾਨੂੰ ਦੁੱਖ ਦਿੰਦਾ। ਰੱਬ ਕਿਸੇ ਨੂੰ ਦੁੱਖ ਨਹੀਂ ਦਿੰਦਾ। ਸਾਡੀ ਸੋਚ, ਸਾਡੇ ਵਿਚਾਰ ਹੀ ਸਾਡਾ ਕਰਮ ਬਣਦੇ ਹਨ। ਸਾਡੇ ਕਰਮ ਹੀ ਸਾਡੇ ਜੀਵਨ ਦੀਆਂ ਘਟਨਾਵਾਂ ਬਣਦੀਆਂ ਹਨ। ਸਾਡੇ ਕਰਮ ਕਿਸ ਤਰ੍ਹਾਂ ਦੇ ਹਨ, ਅਸੀਂ ਕਿਸ ਤਰ੍ਹਾਂ ਦਾ ਬਿਹੇਵੀਅਰ ਖੁਦ ਨਾਲ ਕਰਦੇ ਹਾਂ, ਕਿਸ ਤਰ੍ਹਾਂ ਦਾ ਬਿਹੇਵੀਅਰ ਸਮਾਜ ਦੇ ਨਾਲ ਕਰਦੇ ਹਾਂ, ਉਸੇ ਤਰ੍ਹਾਂ ਦਾ ਜੀਵਨ ਸਾਡਾ ਹੋਵੇਗਾ। ਜਿਉਂ-ਜਿਉਂ ਅਸੀਂ ਆਪਣੇ ਬਿਹੇਵੀਅਰ ਦੇ ਵਿੱਚ ਬਦਲਾਵ ਲੈ ਕੇ ਆਵਾਂਗੇ, ਆਪਣੇ ਬੋਲਣ ਚਾਲਣ ਦੇ ਤਰੀਕੇ 'ਚ ਬਦਲਾਵ ਲੈ ਕੇ ਆਵਾਂਗੇ, ਅਸੀਂ ਆਪਦੇ ਪੋਜ਼ੀਟਿਵ ਕਰਾਂਗੇ, ਤਾਂ ਸਾਡਾ ਜੀਵਨ ਵੀ ਸਕਾਰਾਤਮਕ ਹੁੰਦਾ ਜਾਵੇਗਾ, ਪੋਜ਼ੀਟਿਵ ਹੁੰਦਾ ਜਾਵੇਗਾ। ਜੇਕਰ ਤੁਸੀਂ ਤੰਗੀ ਵਿੱਚ ਹੋ ਤਾਂ ਫਿਰ ਵੀ ਤੁਸੀਂ ਇਹੀ ਗੱਲ ਕਹਿਣਾ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ, ਸ਼ੁਕਰ ਆ ਪਰਮਾਤਮਾ ਦਾ, ਮੈਂ ਤੰਦਰੁਸਤ ਹਾਂ, ਮੇਰੇ ਜੀਵਨ ਬਹੁਤ ਵਧੀਆ ਹੈ, ਸਮਾਂ ਚੰਗਾ ਲੰਘ ਰਿਹਾ ਤੇ ਬਹੁਤ ਚੰਗਾ ਹੀ ਹੋਵੇਗਾ। ਇਹ ਹੁੰਦੇ ਨੇ ਸਕਾਰਾਤਮਕ ਵਿਚਾਰ। ਦੁੱਖਾਂ ਦੇ ਵਿੱਚ ਰਹਿ ਕੇ ਵੀ ਸਕਾਰਾਤਮਕ ਬੋਲਣ ਵਾਲੇ ਇਨਸਾਨਾਂ ਦੀ ਜ਼ਿੰਦਗੀ ਵਿੱਚ ਦੁੱਖਾਂ ਦੀ ਜਗ੍ਹਾ ਬਹੁਤ ਥੋੜ੍ਹੇ ਸਮੇਂ ਲਈ ਹੁੰਦੀ ਹੈ। ਸੋ ਆਪਣੇ ਜੀਵਨ ਨੂੰ ਖੂਬਸੂਰਤ ਬਣਾਉਣ ਦੇ ਲਈ ਆਪਣੇ ਸ਼ਬਦਾਂ ਨੂੰ ਬਦਲ ਦਿਓ, ਆਪਣੀ ਸੋਚ ਨੂੰ ਬਦਲ ਦਿਓ। ਅਗਰ ਤੁਹਾਨੂੰ ਕੋਈ ਨੈਗੇਟਿਵ ਵਿਚਾਰ ਦਿੰਦਾ ਹੈ, ਉਹਨੂੰ ਉੱਥੇ ਹੀ ਛੱਡ ਆਇਆ ਕਰੋ। ਆਪਣੇ ਮਨ ਨੂੰ ਸਦਾ ਹੀ ਪੋਜ਼ੀਟਿਵ ਰੱਖਿਆ ਕਰੋ। ਜਿਸ ਦਿਨ ਤੁਸੀਂ ਆਪਣੇ ਮਨ ਨੂੰ ਪੋਜ਼ੀਟਿਵ ਰੱਖਣਾ ਸ਼ੁਰੂ ਕਰਤਾ, ਆਪਣੇ ਵਿਚਾਰਾਂ ਨੂੰ ਫਿਲਟਰ ਕਰਨਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਬਦਲਾਅ ਆਉਣੇ ਸ਼ੁਰੂ ਹੋ ਜਾਣਗੇ। ਬਦਲਾਅ ਕਰਨ ਦੇ ਲਈ ਕੋਈ ਮਿਹਨਤ ਦੀ ਲੋੜ ਨਹੀਂ ਹੁੰਦੀ, ਸਿਰਫ ਇੱਕ ਸੋਚ ਬਦਲਣੀ ਹੁੰਦੀ ਹੈ। ਜਦੋਂ ਤੁਸੀਂ ਆਪਣੀ ਸੋਚ ਬਦਲ ਲਈ, ਤੁਹਾਡੀ ਜ਼ਿੰਦਗੀ ਦਾ ਕਰਮ ਬਦਲ ਜਾਏਗਾ। ਤੁਹਾਡੀ ਜ਼ਿੰਦਗੀ ਦਾ ਕਰਮ ਬਦਲ ਗਿਆ, ਤੁਹਾਡੀ ਜ਼ਿੰਦਗੀ ਦੀਆਂ ਘਟਨਾਵਾਂ ਬਦਲ ਜਾਣਗੀਆਂ। ਜਿਸ ਤਰ੍ਹਾਂ ਦੀ ਤੁਹਾਡੀ ਸੋਚ ਹੋਵੇਗੀ, ਉਸੇ ਤਰ੍ਹਾਂ ਤੁਹਾਡੇ ਕਰਮ ਹੋਣਗੇ। ਉਹ ਕਰਮਾਂ ਦੇ ਮੁਤਾਬਕ ਉਸੇ ਤਰ੍ਹਾਂ ਦੇ ਲੋਕ ਤੁਹਾਡੀ ਜ਼ਿੰਦਗੀ ਵਿੱਚ ਆਉਣੇ ਸ਼ੁਰੂ ਹੋ ਜਾਣਗੇ, ਜਿਸ ਤਰ੍ਹਾਂ ਦੀ ਜ਼ਿੰਦਗੀ ਤੁਸੀਂ ਚਾਹੁੰਦੇ ਹੋ। ਜੇਕਰ ਤੁਸੀਂ ਦੁੱਖ, ਲੜਾਈ, ਝਗੜਾ, ਬਿਮਾਰੀ, ਕਲੇਸ਼ ਚਾਹੁੰਦੇ ਹੋ, ਤੁਹਾਡਾ ਮਨ ਵਿੱਚ ਉਹੀ ਵਿਚਾਰ ਹਰ ਵਕਤ ਚੱਲਦੇ ਹਨ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਵੇਖ ਲੂੰਗਾ, ਮੈਂ ਹਿਸਾਬ ਕਰ ਲੂੰਗਾ, ਮੈਂ ਇੱਥੇ ਆਹ ਕਰ ਦੂੰ, ਇੱਥੇ ਉਹ ਕਰ ਦੂੰ, ਤਾਂ ਉਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਵਾਰ-ਵਾਰ ਉਸੇ ਤਰ੍ਹਾਂ ਦੇ ਲੋਕ ਤੁਹਾਡੇ ਪੇਸ਼ ਪੈਣਗੇ, ਉਸੇ ਤਰ੍ਹਾਂ ਦੀਆਂ ਘਟਨਾਵਾਂ ਤੁਹਾਡੀ ਜ਼ਿੰਦਗੀ 'ਚ ਵਾਰ-ਵਾਰ ਵਾਪਰਨਗੀਆਂ। ਅਗਰ ਤੁਹਾਡਾ ਕਿਸੇ ਨੇ ਮਾੜਾ ਕੀਤਾ ਤੇ ਉਸਦੇ ਪ੍ਰਤੀ ਤੁਸੀਂ ਮਨ ਦੇ ਵਿੱਚ ਸਾੜਾ ਨਾ ਰੱਖੋ, ਗੁੱਸਾ ਨਾ ਰੱਖੋ, ਛੱਡ ਦਿਓ, ਭੁੱਲ ਜਾਵੋ। ਵਕਤ ਆਪਣੇ ਆਪ ਹੀ ਹਰ ਇੱਕ ਸਵਾਲ ਦਾ ਜਵਾਬ ਦੇ ਦਿੰਦਾ ਹੈ, ਕਿਉਂਕਿ ਤੁਹਾਡਾ ਮਨ ਇੱਕ ਜਟਿਲ ਸ਼ਕਤੀ ਹੈ, ਬਹੁਤ ਸ਼ਕਤੀਸ਼ਾਲੀ ਡਿਵਾਈਸ ਹੈ ਤੁਹਾਡਾ ਮਨ। ਇਸ ਦੇ ਵਿੱਚ ਜੇਕਰ ਤੁਸੀਂ ਆਪਣੇ ਵਿਚਾਰਾਂ ਨੂੰ ਸਕਾਰਾਤਮਕ ਸੂਈ ਦੀ ਚੋਭ ਦਿੱਤੀ ਤਾਂ ਉਸ ਦਾ ਦਰਦ ਬੜਾ ਮਿੱਠਾ ਹੋਵੇਗਾ। ਜੇ ਆਪਣੇ ਮਨ ਨੂੰ ਨਿਕਰਾਤਮਿਕ ਸੂਈ ਦੀ ਚੋਭ ਦਿੱਤੀ, ਉਸ ਦਾ ਦਰਦ ਬੱਤਰ ਹੋਵੇਗਾ, ਦੁੱਖ ਬਹੁਤ ਦੇਵੇਗਾ। ਸੋ ਤੁਸੀਂ ਆਪਣੇ ਮਨ ਨੂੰ ਕਿਸ ਤਰ੍ਹਾਂ ਪ੍ਰੋਗਰਾਮ ਕਰਨਾ ਹੈ, ਸਕਾਰਾਤਮਕ ਬੋਲ ਕੇ ਜਾਂ ਨਕਾਰਾਤਮਕ ਬੋਲ ਕੇ, ਹੰਕਾਰੀ ਲਹਿਜੇ ਵਿੱਚ ਗੱਲ ਕਰਕੇ ਕਿ ਦਇਆ ਭਾਵ ਨਿਮਰਤਾ 'ਚ ਗੱਲ ਕਰਕੇ। ਸੋ ਅੱਜ ਕੱਲ੍ਹ ਦਾ ਜੋ ਹਿਸਾਬ ਚੱਲ ਰਿਹਾ ਸਮਾਜ ਦਾ, ਉਹ ਇਹੀ ਚੱਲ ਰਿਹਾ ਕਿ ਮੈਂ ਮਾਰ ਦੂੰ, ਮੈਂ ਵੱਢ ਦੂੰ, ਮੈਂ ਕੱਟ ਦੂੰ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ। ਇਸ ਤਰ੍ਹਾਂ ਦੇ ਹਾਲਾਤ ਅੱਜ ਕੱਲ੍ਹ ਦੇ ਸਮਾਜ ਦੇ ਬਣੇ ਹੋਏ, ਇਸ ਤਰ੍ਹਾਂ ਸਾਡਾ ਸੰਗੀਤ ਹੈ। ਸੋ ਅਗਰ ਜ਼ਿੰਦਗੀ ਦੇ ਵਿੱਚ ਤੁਹਾਡੇ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਘਟਦੀ ਹੈ ਤਾਂ ਕੋਸ਼ਿਸ਼ ਇਹ ਕਰਿਆ ਕਰੋ, ਜਲਦੀ ਤੋਂ ਜਲਦੀ ਆਪਣੇ ਮਾਈਂਡ ਨੂੰ, ਆਪਣੇ ਮਨ ਨੂੰ ਰੀਸੈਟ ਕਰਿਆ ਕਰੋ, ਚੰਗੇ ਵਿਚਾਰਾਂ ਦੇ ਨਾਲ ਭਰਿਆ ਕਰੋ, ਪੋਜ਼ਿਟਿਵ ਵਾਈਬ੍ਰੇਸ਼ਨ ਦੇ ਨਾਲ ਭਰਿਆ ਕਰੋ, ਚੰਗਾ ਦੇਖਣ ਦੀ ਕੋਸ਼ਿਸ਼ ਕਰਿਆ ਕਰੋ, ਚੰਗਾ ਸੁਣਨ ਦੀ ਕੋਸ਼ਿਸ਼ ਕਰਿਆ ਕਰੋ। ਤੁਹਾਡੀ ਜ਼ਿੰਦਗੀ ਆਪਣੇ ਆਪ ਖੁਸ਼ੀਆਂ ਦੇ ਨਾਲ ਭਰ ਜਾਵੇਗੀ। ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜੇਕਰ ਤੁਸੀਂ ਖੁਸ਼ੀਆਂ ਚਾਹੁੰਦੇ ਹੋ ਤਾਂ ਖੁਸ਼ ਹੋਣਾ ਪਵੇਗਾ। ਜੇਕਰ ਤੁਸੀਂ ਸੁੱਖ ਚਾਹੁੰਦੇ ਤਾਂ ਸੁੱਖਾਂ ਬਾਰੇ ਸੋਚਣਾ ਪਵੇਗਾ। ਜੇ ਤੁਸੀਂ ਤਰੱਕੀ ਚਾਹੁੰਦੇ, ਤਰੱਕੀ ਦੇ ਬਾਰੇ ਸੋਚਣਾ ਪਵੇਗਾ। ਤੁਹਾਡਾ ਮਨ ਕਿਸ ਤਰ੍ਹਾਂ ਦੇ ਵਿਚਾਰਾਂ ਦੇ ਨਾਲ ਭਰਿਆ ਹੋਇਆ ਹੈ, ਉਸੇ ਤਰ੍ਹਾਂ ਦੀ ਤੁਹਾਡੀ ਜ਼ਿੰਦਗੀ ਹੋਵੇਗੀ। ਸੋ ਵਾਰ-ਵਾਰ ਆਪਣੇ ਆਪ ਨੂੰ ਨਕਾਰਾਤਮਿਕ ਗੱਲਾਂ ਦੇ ਵਿੱਚ ਨਾ ਉਲਝਾਓ। ਹੋ ਸਕੇ ਤਾਂ ਆਪਣੇ ਜੀਵਨ ਦੇ ਵਿੱਚੋਂ ਸਕਾਰਾਤਮਿਕ ਵਿਚਾਰਾਂ ਨੂੰ ਇੰਨਾ ਕੁ ਜ਼ਿਆਦਾ ਪ੍ਰਬਲ ਕਰ ਲਓ ਕਿ ਨਕਾਰਾਤਮਿਕ ਵਿਚਾਰਾਂ ਦੇ ਲਈ ਜਗ੍ਹਾ ਹੀ ਨਾ ਬਚੇ। ਆਪਣੇ ਆਪ ਨੂੰ ਹਰ ਵਕਤ ਇਹੀ ਕਹਿੰਦੇ ਰਹੋ, ਮੈਂ ਠੀਕ ਹਾਂ, ਸਭ ਕੁਝ ਵਧੀਆ ਹੋਵੇਗਾ, ਚੜ੍ਹਦੀ ਕਲਾ ਵਿੱਚ ਹਾਂ, ਮੇਰੇ ਕੋਲ ਸਭ ਕੁਝ ਵਧੀਆ ਹੈ, ਮੈਂ ਤੰਦਰੁਸਤ ਹਾਂ, ਮੈਂ ਖੁਸ਼ ਹਾਂ, ਮੇਰਾ ਪਰਿਵਾਰ ਵਧੀਆ ਹੈ, ਮੇਰੇ ਕੋਲ ਹਰ ਇੱਕ ਸੁੱਖ ਸਹੂਲਤ ਹੈ। ਇਹੀ ਵਿਚਾਰਾਂ ਨੂੰ ਆਪਣੇ ਜੀਵਨ ਵਿੱਚ ਧਾਰ ਕੇ ਦੇਖੋ, ਤੁਹਾਡੀ ਜ਼ਿੰਦਗੀ 21 ਦਿਨ ਤੋਂ ਲੈ ਕੇ 6 ਮਹੀਨਿਆਂ ਦੇ ਵਿੱਚ ਬਦਲ ਜਾਵੇਗੀ। ਸੋ ਆਪਣੀ ਜ਼ਿੰਦਗੀ ਨੂੰ ਜੇਕਰ ਤੁਸੀਂ ਬਦਲਣਾ ਚਾਹੁੰਦੇ ਹੋ ਤਾਂ ਆਪਣੇ ਵਿਚਾਰਾਂ ਨੂੰ ਬਦਲ ਦਿਓ, ਜ਼ਿੰਦਗੀ ਆਪਣੇ ਆਪ ਬਦਲ ਜਾਏਗੀ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।